ਸ਼ਬਦ ਆ, ਸ਼ਬਦ ਸ਼ਕਤੀ। ਜਿਹੜਾ ਮੈਸੇਜ ਸੁਣਦੇ ਪਏ ਆ, ਕੀ ਨਾਮ ਉਹਦਾ ਰੱਖਿਆ ਸੀ? ਸ਼ਬਦ ਸ਼ਕਤੀ। ਸ਼ਬਦ ਸ਼ਕਤੀ ਦਾ ਮਤਲਬ ਹੈ ਕਿ ਸਾਡੇ ਜਿਹੜੇ ਸ਼ਬਦ ਅਸੀਂ ਬੋਲਦੇ ਹਾਂ, ਆਪਣੇ ਮੂੰਹ ਤੋਂ ਸ਼ਬਦ ਕੱਢਦੇ ਹਾਂ, ਇਹਨਾਂ ਦੇ ਵਿੱਚ ਸ਼ਕਤੀ ਆ। ਜਿੱਦਾਂ ਆਪਾਂ ਕਿਸੇ ਨੂੰ, ਕਈ ਲੋਕੀ ਕਹਿੰਦੇ ਵੀ ਫਲਾਣੇ ਨੇ ਬਦਦੁਆ ਦਿੱਤੀ ਸੀਗੀ, ਉਹਨੂੰ ਮਾੜਾ ਬੋਲਿਆ ਸੀਗਾ ਤਾਂ ਉਹਨਾਂ ਇਦਾਂ ਹੋਈ ਜਾਂਦਾ। ਜੇ ਅਸੀਂ ਬਦਦੁਆ ਕਿਸੇ ਨੂੰ ਦਿੰਦੇ ਹਾਂ, ਬਦਦੁਆ ਬੋਲਦੇ ਹਾਂ, ਤਾਂ ਬਦਦੁਆ ਕਿਸੇ ਨੂੰ ਲੱਗਦੀ ਆ। ਇਹਦਾ ਮਤਲਬ ਜੇਕਰ ਅਸੀਂ ਕਿਸੇ ਦੁਆ ਦੇਵਾਂਗੇ, ਦੁਆ ਵੀ ਲੱਗਦੀ ਆ, ਦੁਆ ਵੀ ਲੱਗਦੀ ਆ ਤੇ ਬਦਦੁਆ ਵੀ ਲੱਗਦੀ ਆ। ਪਰ ਜਿਹੜੇ ਪਰਮੇਸ਼ਰ ਦੇ ਲੋਕ ਆ, ਪਰਮੇਸ਼ਰ ਦੇ ਭਗਤ ਆ, ਉਹ ਕਦੇ ਕਿਸੇ ਨੂੰ ਬਦਦੁਆ ਦਿੰਦੇ ਦਿੰਦੇ ਨਹੀਂ।
ਨਹੀਂ।
ਉਹਨਾਂ ਦੇ ਮੂੰਹੋਂ ਕੀ ਨਿਕਲਦਾ? ਆਸ਼ੀਸ਼ ਨਿਕਲਦੀ ਆ, ਬਰਕਤ ਨਿਕਲਦੀ ਆ, ਔਰ ਉਹਨਾਂ ਦੇ ਮੂੰਹੋਂ ਅਸੀਸਾਂ ਨਿਕਲਦੀਆਂ। ਸੋ ਅਸੀਂ ਕੀ ਕਰਨਾ ਆ? ਅਸੀਂ ਸਿੱਖਦੇ ਹਾਂ ਕਿ ਸ਼ਬਦ ਨਾਲ ਪਰਮੇਸ਼ਵਰ ਨੇ ਇਸ ਧਰਤੀ ਨੂੰ ਬਣਾਇਆ, ਜਿਹੜਾ ਅਸੀਂ ਸਿੱਖ ਕੇ ਆ ਰਹੇ ਹਾਂ। ਛੇਆਂ ਦਿਨਾਂ ਦੇ ਵਿੱਚ ਪਰਮੇਸ਼ਵਰ ਨੇ ਸਾਰੀ ਕਾਇਨਾਤ ਨੂੰ ਸਾਰੀ ਕਾਇਨਾਤ ਨੂੰ ਬਣਾਇਆ ਤੇ ਸੱਤਵੇਂ ਦਿਨ ਪਰਮੇਸ਼ਵਰ ਨੇ ਕੀ ਕੀਤਾ? ਸੱਤਵੇਂ ਦਿਨ ਪਰਮੇਸ਼ਰ ਨੇ ਆਰਾਮ ਕੀਤਾ। ਸੱਤਵੇਂ ਦਿਨ ਫਿਰ ਜਿਹੜਾ ਸੀ ਪਰਮੇਸ਼ਰ ਸਭ ਕੁਝ ਬਣਾਉਣ ਤੋਂ ਬਾਅਦ ਫਿਰ ਪਰਮੇਸ਼ਰ ਨੇ ਆਦਮ ਨੂੰ ਵੀ ਬਣਾਇਆ। ਇਹ ਜਿਹੜਾ ਸ੍ਰਿਸ਼ਟੀ ਬਣਾਈ ਹੈ ਨਾ ਛੇ ਦਿਨਾਂ ਵਿੱਚ ਪਰਮੇਸ਼ਰ ਨੇ, ਪਹਿਲਾ ਦਿਨ ਬਣਾਇਆ ਪਰਮੇਸ਼ਰ ਨੇ ਰਾਤ ਦੇ ਦਿਨ ਬਣਾ ਦਿੱਤਾ। ਫਿਰ ਪਰਮੇਸ਼ਰ ਨੇ ਆਕਾਸ਼ ਦੀਆਂ ਜੋਤੀਆਂ ਨੂੰ ਬਣਾਇਆ। ਫਿਰ ਪਰਮੇਸ਼ਰ ਨੇ ਪਾਣੀ ਨੂੰ ਵੱਖ ਕੀਤਾ। ਪਹਿਲਾਂ ਪਾਣੀ ਪਾਣੀ ਸੀਗਾ, ਪਾਣੀਆਂ ਨੂੰ ਪਰਮੇਸ਼ਰ ਨੇ ਵੱਖ ਕੀਤਾ। ਅਸਮਾਨਾਂ ਦੇ ਵਿੱਚ ਵੀ ਪਾਣੀ ਆ ਤੇ ਜ਼ਮੀਨ ਦੇ ਵਿੱਚ ਵੀ ਪਾਣੀ ਆ, ਪਰ ਅਸੀਂ ਜਿਸ ਧਰਤੀ ਤੇ ਰਹਿੰਦੇ ਆ ਇਹ ਇਹ ਖੁਸ਼ਕ ਆ, ਇਹਦੇ ਉੱਤੇ ਇੰਨਾ ਪਾਣੀ ਨਹੀਂ, ਪਰ ਫਿਰ ਵੀ ਅਸੀਂ ਖੁਸ਼ਕੀ ਜਿਹੜੀ ਥੋੜ੍ਹੀ ਆ, ਤਿੰਨ ਹਿੱਸੇ ਪਾਣੀ ਆ ਧਰਤੀ ਤੇ, ਦੇਖੇ ਸਕੀ ਆ ਖੁਸ਼ਕੀ ਆ ਧਰਤੀ ਆ, ਅਸੀਂ ਉਹਦੇ ਉੱਤੇ ਰਹਿੰਦੇ ਆ। ਸੋ ਫਿਰ ਪਰਮੇਸ਼ਰ ਨੇ ਪੇੜ ਪੌਦੇ ਬਣਾਏ ਸਾਰੇ, ਜਿੰਨੇ ਅਸੀਂ ਸਾਗ ਪੱਤ ਵੇਖਦੇ ਪਏ, ਇਹ ਵੀ ਪਰਮੇਸ਼ਰ ਨੇ ਕਾਹਨਾਂ ਬਣਾਇਆ? ਆਪਣੇ ਕਾਹਨਾਂ ਬਣਾਇਆ? ਥੋੜ੍ਹਾ ਉੱਚੀ ਬੋਲੋ, ਕਾਹਨਾਂ ਬਣਾਇਆ? ਆਪਣੇ ਸ਼ਬਦ ਦੇ ਨਾਲ ਬਣਾਇਆ ਪਰਮੇਸ਼ਰ ਨੇ। ਉਸ ਤੋਂ ਬਾਅਦ ਪਰ ਪਰਮੇਸ਼ਰ ਨੇ ਸਾਰੇ ਜੀਵ ਜੰਤੂ ਬਣਾਏ। ਜਿੰਨੇ ਜੀਵ ਜੰਤੂ ਅਸੀਂ ਵੇਖਦੇ ਹਾਂ ਧਰਤੀ ਤੇ ਰਿੰਗਣ ਵਾਲੇ, ਪਸ਼ੂ ਪੰਛੀ ਜਾਨਵਰ, ਇਹ ਵੀ ਪਰਮੇਸ਼ਰ ਨੇ ਬਣਾਏ। ਕਾਹਦੇ ਨਾਲ ਬਣਾਏ ਭਲਾ ਉਹ? ਆਪਣੇ ਸ਼ਬਦ ਦੇ ਨਾਲ। ਉਸ ਤੋਂ ਬਾਅਦ ਫਿਰ ਪਰਮੇਸ਼ਵਰ ਨੇ ਜਿਹੜੇ ਪਾਣੀ ਦੇ ਵਿੱਚ ਜੀਵ ਜੰਤੂ ਆ, ਉਹਨਾਂ ਨੂੰ ਵੀ ਪਰਮੇਸ਼ਰ ਨੇ ਕਾਹਦੇ ਨਾਲ ਬਣਾਇਆ? ਆਪਣੇ ਸ਼ਬਦ ਦੇ ਨਾਲ। ਸਾਰਾ ਕੁਝ ਆਪਣੇ ਸ਼ਬਦ ਦੇ ਨਾਲ ਬਣਾਇਆ। ਉਸ ਤੋਂ ਬਾਅਦ ਫਿਰ ਆਦਮ ਨੂੰ ਮਿੱਟੀ ਤੋਂ ਬਣਾਇਆ ਤੇ ਆਦਮ ਦੇ ਵਿੱਚ, ਆਦਮ ਦੀਆਂ ਨਾਸਾਂ ਦੇ ਵਿੱਚ ਪਰਮੇਸ਼ਰ ਨੇ ਆਪਣਾ ਸਾਹ ਫੂਕਿਆ ਤੇ ਆਦਮ ਜਿਉਂਦੀ ਜਾਨ ਹੋ ਗਿਆ। ਹੁਣ ਜਿਹੜਾ ਸਾਡੇ ਅੰਦਰ ਸਾਹ ਆ, ਜਿਸ ਤਾਕਤ ਨਾਲ ਅਸੀਂ ਬੋਲਦੇ ਹਾਂ, ਜੋ ਅਸੀਂ ਆਪਣੀ ਜ਼ੁਬਾਨ ਦੇ ਨਾਲ ਬੋਲਦੇ ਹਾਂ, ਜਿਹੜੇ ਸ਼ਬਦ ਅਸੀਂ ਬੋਲਦੇ ਹਾਂ, ਇਹ ਸਾਡੇ ਅੰਦਰ ਕਢਾਉਣ ਵਾਸਤੇ ਪਰਮੇਸ਼ਰ ਸਾਡੇ ਅੰਦਰ ਕੀ ਪਾਇਆ? ਆਪਣਾ ਆਤਮਾ ਪਾਇਆ, ਆਪਣਾ ਸਾਹ ਪਾਇਆ। ਸੋ ਜੈਸਾ ਪਰਮੇਸ਼ਰ ਸ਼ਬਦ ਕਰਦਾ ਸੀ, ਵੈਸੇ ਅਸੀਂ ਵੀ ਸ਼ਬਦ ਅਸੀਂ ਵੀ ਸ਼ਬਦ ਕਰਦੇ ਹਾਂ। ਪਹਿਲਾਂ ਆਦਮ ਮਿੱਟੀ ਤੋਂ ਬਣਾਇਆ, ਉਹਦੇ ਵਿੱਚ ਜਾਨ ਨਹੀਂ ਸੀਗੀ, ਉਹ ਬੋਲ ਨਹੀਂ ਸੀ ਸਕਦਾ, ਸੁਣ ਨਹੀਂ ਸੀ ਸਕਦਾ, ਦੇਖ ਨਹੀਂ ਸੀ ਸਕਦਾ, ਕਿਤੇ ਜਾ ਆ ਨਹੀਂ ਸੀ ਸਕਦਾ। ਪਰ ਪਰਮੇਸ਼ਵਰ ਆਪਣੇ ਸ਼ਬਦਾਂ ਦੇ ਨਾਲ ਪਰਮੇਸ਼ਵਰ ਨੇ ਸਾਰਾ ਕੁਝ ਬਣਾਇਆ ਤੇ ਆਦਮ ਨੂੰ ਵੀ ਪਰਮੇਸ਼ਰ ਨੇ ਬਣਾਇਆ ਤੇ ਸਾਹ ਆਪਣਾ ਫੂਕ ਦਿੱਤਾ। ਇਹ ਸ਼ਬਦ ਜਿਹੜੇ ਆ ਸਾਡੇ ਵਿੱਚ ਅੰਦਰ ਸ਼ਬਦ ਜਿਹੜੇ ਆ ਉਹ ਵਾਸ ਕਰਦੇ ਆ। ਆਮੀਨ, ਬੋਲੋ ਹਾਲੇਲੂਇਆ। ਇਹ ਸ਼ਬਦ ਸਾਡੇ ਅੰਦਰ ਵੀ ਕੀ ਕਰਦੇ ਆ? ਵਾਸ ਕਰਦੇ ਆ। ਆਪਾਂ ਪੜਾਂਗੇ ਕੁਝ ਹਿੱਸੇ ਬਾਈਬਲ ਵਿੱਚੋਂ, ਔਰ ਪਿਛਲੇ ਦਿਨਾਂ ਵਿੱਚ ਆਪਾਂ ਇੱਥੇ ਹਿੱਸਾ ਸਿੱਖਿਆ ਸੀਗਾ ਕਿ ਪ੍ਰਭੂ ਯਿਸੂ ਮਸੀਹ ਨੇ ਲਾਜ਼ਰ ਨੂੰ ਲਾਜ਼ਰ ਨੂੰ ਕਬਰ ਵਿੱਚੋਂ ਬਾਹਰ ਕੱਢ ਲਿਆ ਸੀਗਾ। ਲਾਜ਼ਰ ਨੂੰ ਕੀ ਕਿਹਾ ਸੀ? ਲਾਜ਼ਰ ਕਬਰ ਵਿੱਚੋਂ ਤੇ ਉਹ ਆ ਗਿਆ ਸੀਗਾ।
ਬਾਹਰ ਆ ਜਾ।
ਜਦ ਸ਼ਬਦ ਪਰਮੇ ਪ੍ਰਭੂ ਯਿਸੂ ਨੇ ਸ਼ਬਦਾਂ ਨਾਲ ਹੀ ਕਿਹਾ ਸੀ, ਉੱਥੇ ਪ੍ਰਭੂ ਯਿਸੂ ਮਸੀਹ ਨੇ ਜਿੱਦਾਂ ਆਪਾਂ ਪਿਛਲੇ ਹਫ਼ਤੇ ਸਿੱਖਿਆ ਸੀਗਾ ਕਿ ਕੋਈ ਉਹਦੇ ਉੱਪਰ ਲੰਬੀ ਦੁਆ ਨਹੀਂ ਕੀਤੀ, ਹੱਥ ਰੱਖ ਕੇ ਦੁਆ ਨਹੀਂ ਕੀਤੀ, ਕੋਈ ਪਾਣੀ ਲਿਆ ਕੇ ਪਾਣੀ ਦਾ ਦੁਆ ਕਰਕੇ ਉਹਦੇ ਛਿੱਟਾ ਨਹੀਂ ਮਾਰਿਆ, ਹੈ ਨਾ, ਕੋਈ ਤੇਲ ਲਿਆ ਕੇ ਉਹਤੇ ਮਸਹ ਕਰਕੇ ਉਹਦੇ ਉੱਤੇ ਨਹੀਂ ਲਾਇਆ, ਉਹਦੇ ਮੱਥੇ ਤੇ ਨਹੀਂ ਲਾਇਆ, ਹੈ ਨਾ। ਤੇ ਪਰ ਉੱਦਾਂ ਕੀ ਕਿਹਾ ਸੀ ਪ੍ਰਭੂ ਨੇ? ਲਾਜ਼ਰ ਕਬਰ ਚੋਂ ਸਿਰਫ ਸ਼ਬਦਾਂ ਦੇ ਨਾਲ ਹੀ।
ਬਾਹਰ ਆ ਜਾ।
ਇਹਦਾ ਮਤਲਬ ਸ਼ਬਦਾਂ ਦੇ ਵਿੱਚ ਪ੍ਰਭੂ ਯਿਸੂ ਮਸੀਹ ਦੇ ਸ਼ਬਦਾਂ ਵਿੱਚ ਸ਼ਕਤੀ ਆ। ਜਿਵੇਂ ਪਰਮੇਸ਼ਵਰ ਦੇ ਸ਼ਬਦਾਂ ਵਿੱਚ ਸ਼ਕਤੀ ਸੀਗੀ, ਉਸੇ ਤਰ੍ਹਾਂ ਪ੍ਰਭੂ ਯਿਸੂ ਮਸੀਹ ਦੇ ਸ਼ਬਦਾਂ ਵਿੱਚ ਵੀ ਕੀ ਆ? ਸ਼ਕਤੀ ਆ। ਤੇ ਮੈਂ ਦੱਸਣਾ ਚਾਹੁੰਦਾ ਕਿ ਉਹ ਜਿਹੜੀ ਸ਼ਕਤੀ ਕੰਮ ਕਰਦੀ ਸੀ ਨਾ, ਉਹਦੀ ਤਾਕਤ ਹਾਲੇ ਤੱਕ ਘਟੀ। ਬੋਲੋ ਹਾਲੇਲੂਇਆ। ਉਹਨਾਂ ਸ਼ਬਦਾਂ ਦੀ ਤਾਕਤ ਹਾਲੇ ਤੱਕ ਘਟੀ ਨਹੀਂ। ਤੇ ਉਹੋ ਹੀ ਸ਼ਬਦ ਪ੍ਰਭੂ ਯਿਸੂ ਮਸੀਹ ਦੇ ਰਸੂਲਾਂ ਦੇ ਅੰਦਰ ਕੰਮ ਕਰਦੇ ਸੀਗੇ, ਤੇ ਉਹੋ ਹੀ ਸ਼ਬਦ ਅੱਜ ਖੁਦਾ ਦੇ ਲੋਕਾਂ ਦੇ ਅੰਦਰ ਵੀ ਕੰਮ ਕਰਦੇ। ਆਪਾਂ ਪਿਛਲੇ ਹਫ਼ਤੇ ਸਾਡੇ ਭਾਈ ਲਾਡੀ ਦੀ ਗਵਾਹੀ ਸੁਣੀ ਸੀ, ਰਮੇਸ਼ ਲਾਲ ਲਾਡੀ ਦੇ ਕਾਦੀਆਂ ਤੋਂ। ਉਹਨਾਂ ਨਾਲ ਵੀ ਜੋ ਵੀ ਗੱਲਬਾਤ ਹੋਈ, ਮੈਂ ਦੁਆ ਵੀ ਨਹੀਂ ਸੀ ਕੀਤੀ, ਖਾਲੀ ਸ਼ਬਦਾਂ ਦੇ ਨਾਲ ਸੀ ਕਿਹਾ ਸੀ ਉਹਨੂੰ, ਤੇ ਜਿੱਦਾਂ ਕਿਹਾ ਸੀ ਉੱਦਾਂ ਹੀ ਹੋ ਗਿਆ। ਪਰ ਇੱਕ ਗੱਲ ਜ਼ਰੂਰ ਆ, ਕਲਾਮ 'ਚ ਲਿਖਿਆ ਜੈਸਾ ਤੇਰਾ ਵਿਸ਼ਵਾਸ ਆ, ਤੂੰ ਮੂੰਹ ਦੇ ਨਾਲ ਇਕਰਾਰ ਕਰਨਾ ਤੇ ਦਿਲ ਤੋਂ ਮੰਨਣਾ ਆ। ਜੋ ਅਸੀਂ ਪ੍ਰਾਰਥਨਾ ਕਰਨੇ ਆ ਉਹਦੇ ਉੱਤੇ ਵਿਸ਼ਵਾਸ ਕਰਨਾ। ਪ੍ਰਭੂ ਨੇ ਕਿਹਾ ਜੈਸਾ ਤੇਰਾ ਵਿਸ਼ਵਾਸ ਆ ਵੈਸਾ ਤੇਰੇ ਨਾਲ ਹੋ ਜਾਵੇ। ਬੋਲੋ ਹਾਲੇਲੂਇਆ। ਜੇਕਰ ਅਸੀਂ ਇਹ ਵਿਸ਼ਵਾਸ ਕਰਾਂਗੇ ਕਿ ਮੇਰੇ ਸ਼ਬਦਾਂ ਦੇ ਨਾਲ ਸਭ ਕੁਝ ਹੋਣਾ ਹੈ, ਜਿਵੇਂ ਪ੍ਰਭੂ ਯਿਸੂ ਦੇ ਸ਼ਬਦਾਂ ਦੇ ਨਾਲ ਸਭ ਕੁਝ ਹੋਇਆ, ਖੁਦਾ ਦੇ ਸ਼ਬਦਾਂ ਨਾਲ ਸਭ ਕੁਝ ਬਣਿਆ, ਉੱਦਾਂ ਮੇਰੇ ਸ਼ਬਦਾਂ ਨਾਲ ਸਭ ਕੁਝ ਹੋਣਾ, ਤੇ ਫਿਰ ਪਰਮੇਸ਼ਵਰ ਐਸਾ ਵੀ ਸਾਡੀ ਜ਼ਿੰਦਗੀ 'ਚ ਕਰਨ ਦੀ ਕੁਦਰਤ ਰੱਖ ਸਕਦਾ ਆ। ਬੋਲੋ ਹਾਲੇਲੂਇਆ। ਸਾਡੇ ਵਿਸ਼ਵਾਸ ਤੇ ਡਿਪੈਂਡ ਕਰਦਾ ਸਾਡਾ ਵਿਸ਼ਵਾਸ ਕੈਸਾ ਆ। ਔਰ ਲਿਖਿਆ ਵਿਸ਼ਵਾਸ ਕਰਨਾ ਆ, ਵਿਸ਼ਵਾਸ ਕਰਨਾ ਤੇ ਸ਼ੱਕ ਸ਼ੱਕ ਨਹੀਂ ਕਰਨਾ। ਬਾਕੀ ਜੋ ਪਰਮੇਸ਼ਵਰ ਦੀ ਮਰਜ਼ੀ ਆ। ਜਿਸ ਤਰ੍ਹਾਂ ਮੈਂ ਅਕਸਰ ਦੱਸਦਾ ਹੁੰਦਾ ਕਿ ਜਦੋਂ ਅਸੀਂ ਪ੍ਰਾਰਥਨਾ ਕਰਦੇ ਹਾਂ, ਹੁਣ ਵੀ ਜਦੋਂ ਮੈਂ ਪ੍ਰਾਰਥਨਾ ਕਰਦਾ ਹਾਂ, ਜਦੋਂ ਕਿਸੇ ਦੇ ਵਾਸਤੇ ਦੁਆ ਮੰਗਦੇ ਹਾਂ, ਤੇ ਇੱਕ ਲਫ਼ਜ਼ ਮੈਂ ਜ਼ਰੂਰ ਕਹਿਣਾ ਹੁੰਦਾ ਕਿ ਖੁਦਾਵੰਦ ਸਾਡੀ ਨਹੀਂ ਤੁਹਾਡੀ ਮਰਜ਼ੀ ਪੂਰੀ ਹੋਵੇ।
ਤੇਰੀ
ਅਸੀਂ ਦਰਖਾਸਤ ਭੇਜਣੀ ਆ, ਬੱਚੇ ਸਕੂਲੇ ਆਪਣੀ ਅਰਜ਼ੀਆਂ ਭੇਜ ਦੇਣਾ ਕਿ ਮੈਡਮ ਜੀ ਮੈਂ ਬਿਮਾਰ ਹੋ ਗਿਆ ਹੋ ਗਈ ਹਾਂ ਤੇ ਆਹ ਜਿਹੜਾ ਮੈਨੂੰ ਦੋ ਦਿਨਾਂ ਦੀ ਛੁੱਟੀ ਦਿੱਤੀ ਜਾਵੇ। ਤੇ ਇਹ ਡਿਪੈਂਡ ਕਰਦਾ ਆ ਮਾਸਟਰ ਦੇ ਉੱਪਰ ਜਾਂ ਮੈਡਮ ਉੱਤੇ ਕਿ ਉਹਨੇ ਉਸ ਅਰਜ਼ੀ ਨੂੰ ਮਨਜ਼ੂਰ ਕਰਨਾ ਕਿ ਨਹੀਂ ਕਰਨਾ। ਜੇ ਤਾਂ ਮਨਜ਼ੂਰ ਕਰ ਲਿਆ ਤਾਂ ਫਿਰ ਤਾਂ ਫਾਈਨ ਹੀ ਲੱਗੇਗਾ, ਪਰ ਜੇਕਰ ਅਰਜ਼ੀ ਨੂੰ ਮਨਜ਼ੂਰ ਨਹੀਂ ਕੀਤਾ ਤਾਂ ਫਿਰ ਫਾਈਨ ਦੇਣਾ ਪਵੇਗਾ। ਸੋ ਅਸੀਂ ਦਰਖਾਸਤ ਭੇਜਣੀ ਹੈ ਖੁਦਾ ਦੇ ਹਜ਼ੂਰ। ਬਾਕੀ ਖੁਦਾ ਨੇ ਕਦੋਂ ਕੰਮ ਕਰਨਾ ਉਹ ਖੁਦਾ ਨੂੰ ਖੁਦਾ ਹੀ ਜਾਣਦਾ, ਉਹ ਖੁਦਾ ਨੂੰ ਪਤਾ ਹੈ। ਆਮੀਨ। ਕਿਉਂਕਿ ਅਸੀਂ ਸਾਨੂੰ ਇਹ ਵਿਸ਼ਵਾਸ ਆ ਕਿ ਧਰਤੀ ਤੇ ਜਿੰਨਾ ਚਿਰ ਵੀ ਹਾਂ ਅਸੀਂ ਖੁਦਾ ਦੀ ਮਰਜ਼ੀ ਦੇ ਅਨੁਸਾਰ ਚੱਲਾਂਗੇ, ਤੇ ਉਸ ਤੋਂ ਬਾਅਦ ਜਦੋਂ ਫਿਰ ਅਸੀਂ ਆਪਣਾ ਜੀਵਨ ਪੂਰਾ ਕਰਕੇ ਖੁਦਾ ਦੇ ਕੋਲ ਜਾਣਾ ਆ, ਤੇ ਉੱਥੇ ਵੀ ਜਿਹੜਾ ਸਾਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਆਉਣੀ ਨਹੀਂ, ਅਸੀਂ ਆਰਾਮ ਦੀ ਥਾਂ ਤੇ ਰਵਾਂਗੇ, ਅਸੀਂ ਸਵਰਗ ਰਾਜ ਦੇ ਅਧਿਕਾਰੀ ਹੋਵਾਂਗੇ, ਕਿਉਂਕਿ ਅਸੀਂ ਵਿਸ਼ਵਾਸ ਕੀਤਾ ਸੀ ਪ੍ਰਭੂ ਯਿਸੂ ਮਸੀਹ ਦੇ ਉੱਤੇ। ਆਓ ਅਸੀਂ ਪੜ੍ਹਾਂਗੇ ਬਾਈਬਲ ਵਿੱਚ ਇੱਕ ਹਿੱਸਾ, ਸਾਡਾ ਵਿਸ਼ੇ ਜੋ ਹੈ ਸ਼ਬਦ ਸ਼ਕਤੀ, ਉਹਨਾਂ ਜੁੜਿਆ ਹੋਇਆ ਹਿੱਸਾ ਅਸੀਂ ਪੜ੍ਹਾਂਗੇ। ਯਹੋਸ਼ੂਆ ਦੀ ਕਿਤਾਬ ਵਿੱਚ ਅਸੀਂ ਸਿੱਖਾਂਗੇ।
ਇਸ ਜਗ੍ਹਾ ਤੇ ਖੁਦਾ ਦਾ ਇੱਕ ਦਾਸ ਆ, ਉਹਦੀ ਅਸੀਂ ਉਹਦੇ ਬਾਰੇ ਜਾਣਾਂਗੇ ਕਿ ਉਹਦੇ ਅੰਦਰ ਪਰਮੇਸ਼ਰ ਨੇ ਕਿਸ ਤਰ੍ਹਾਂ ਕਾਰਜ ਕੀਤਾ। ਯਹੋਸ਼ੂਆ ਦੀ ਕਿਤਾਬ ਪੜ੍ਹਨ ਤੋਂ ਪਹਿਲਾਂ ਅਸੀਂ ਇੱਕ ਵਿਵਸਥਾ ਸਾਰ ਦੀ ਕਿਤਾਬ ਹੈ, ਉਹਦੇ ਵਿੱਚ ਇੱਕ ਹਿੱਸਾ ਪੜ੍ਹਾਂਗੇ। ਵਿਵਸਥਾ ਸਾਰ ਉਸ ਦਾ ਚੌਂਤੀ ਬਾਬ, ਉਸ ਦੀ ਨੌ ਆਇਤ ਪੜ੍ਹਾਂਗੇ, ਚੌਂਤੀ।
ਨੂਨ ਦੇ ਪੁੱਤਰ ਯਹੋਸ਼ੂਆ ਬੁੱਧੀ ਦੇ ਆਤਮਾ ਨਾਲ ਭਰਪੂਰ ਸੀ, ਕਿਉਂ ਜੋ ਮੂਸਾ ਨੇ ਆਪਣੇ ਹੱਥ ਉਸ ਉੱਤੇ ਰੱਖੇ ਸਨ।
ਆਮੀਨ, ਹਾਲੇਲੂਇਆ। ਇਸ ਜਗ੍ਹਾ ਯਹੋਸ਼ੂਆ ਦਾ ਜ਼ਿਕਰ ਆਇਆ। ਯਹੋਸ਼ੂਆ ਲਿਖਿਆ ਬੁੱਧੀ ਦੇ ਨਾਲ ਕੀ ਸੀਗਾ? ਭਰਪੂਰ, ਹੈ ਨਾ? ਇਦਾਂ ਹੀ ਦੁਬਾਰਾ ਫਿਰ ਪੜ੍ਹਿਓ, ਧਿਆਨ ਨਾਲ ਸੁਣੀਏ।
ਨੂਨ ਦੇ ਪੁੱਤਰ ਯਹੋਸ਼ੂਆ ਬੁੱਧੀ ਦੇ ਆਤਮਾ ਨਾਲ ਭਰਪੂਰ ਸੀ, ਕਿਉਂ ਜੋ ਮੂਸਾ ਨੇ ਆਪਣੇ ਹੱਥ ਉਸ ਉੱਤੇ ਰੱਖੇ ਸਨ।
ਹਾਂਜੀ, ਕਿਉਂਕਿ ਮੂਸਾ ਨੇ ਆਪਣੇ ਹੱਥ ਉਸ ਉੱਤੇ ਰੱਖੇ ਸੀਗੇ। ਯਹੋਸ਼ੂਆ ਜਿਹੜਾ ਆ, ਇਹ ਮੂਸਾ ਦਾ ਸ਼ਾਗਿਰਦ ਆ। ਯਹੋਸ਼ੂਆ ਮੂਸਾ ਦਾ ਸੇਵਾਦਾਰ ਆ। ਯਹੋਸ਼ੂਆ ਆਪਣੇ ਉਸਤਾਦ ਮੂਸਾ ਦੀ ਆਗਿਆਕਾਰੀ ਕਰਨ ਵਾਲਾ ਆ। ਲਿਖਿਆ ਯਹੋਸ਼ੂਆ ਬੁੱਧੀ ਦੇ ਨਾਲ ਭਰਪੂਰ ਸੀਗਾ, ਕਿਉਂਕਿ ਮੂਸਾ ਨੇ ਆਪਣੇ ਹੱਥ ਉਹਦੇ ਉੱਤੇ ਉਹਦੇ ਉੱਤੇ ਰੱਖੇ ਹੋਏ ਸੀਗੇ। ਕਹਿਣ ਦਾ ਮਤਲਬ ਵੀ ਉਹਦਾ ਸ਼ਾਗਿਰਦ ਸੀਗਾ ਤੇ ਉਹਨੂੰ ਸਿਖਾਉਂਦਾ ਸੀਗਾ। ਮੂਸਾ ਯਹੋਸ਼ੂਆ ਨੂੰ ਸਿਖਾਉਂਦਾ ਹੁੰਦਾ ਸੀਗਾ ਤੇ ਮੂਸਾ ਦੇ ਕੋਲੋਂ ਯਹੋਸ਼ੂਆ ਜਿਹੜਾ ਸਿੱਖਦਾ ਹੁੰਦਾ ਸੀਗਾ ਬੜੀ ਇਮਾਨਦਾਰੀ ਦੇ ਨਾਲ। ਔਰ ਜਦੋਂ ਖੁਦਾ ਦਾ ਦਾਸ ਮੂਸਾ ਪਹਾੜ ਉੱਤੇ ਗਿਆ ਤੇ ਯਹੋਸ਼ੂਆ ਨੀਚੇ ਪਹਾੜ ਦੇ ਥੱਲੇ ਹੀ ਬੈਠਾ ਰਿਹਾ ਆਪਣੇ ਉਸਤਾਦ ਦੇ ਇੰਤਜ਼ਾਰ ਦੇ ਵਿੱਚ ਹੀ। ਤੇ ਉਹ ਕਿੰਨਾ ਅਰਸਾ ਗੁਜ਼ਰ ਗਿਆ ਤੇ ਮੂਸਾ ਜਦੋਂ ਆਇਆ ਤੇ ਉਹ ਯਹੋਸ਼ੂਆ ਉੱਥੇ ਹੀ ਉੱਥੇ ਬੈਠਾ ਸੀਗਾ। ਫਿਰ ਮੂਸਾ ਦੇ ਤੰਬੂ ਦੇ ਸਾਹਮਣੇ ਯਹੋਸ਼ੂਆ ਬੈਠਾ ਰਹਿੰਦਾ ਹੁੰਦਾ ਸੀਗਾ। ਆਪਣੇ ਉਸਤਾਦ ਦੇ ਕਮਰੇ ਦੇ ਵਿੱਚ ਵੀ ਨਹੀਂ ਸੀ ਜਾਂਦਾ ਹੁੰਦਾ, ਪਰ ਉਹ ਦਰਵਾਜ਼ੇ ਦੇ ਮੂਹਰੇ, ਤੰਬੂ ਦੇ ਮੂਹਰੇ ਬੈਠਾ ਰਹਿੰਦਾ ਹੁੰਦਾ ਸੀਗਾ। ਸੋ ਯਹੋਸ਼ੂਆ ਲਿਖਿਆ ਬੁੱਧ ਦੇ ਨਾਲ ਭਰਪੂਰ ਸੀਗਾ, ਅਕਲ ਦੇ ਨਾਲ ਕੀ ਸੀਗਾ? ਉਹ ਭਰਪੂਰ ਸੀਗਾ। ਉਸ ਤੋਂ ਅੱਗੇ ਪੜ੍ਹਦੇ ਹੋ।
ਇਸਰਾਈਲੀ ਉਸ ਦੀ ਸੁਣਦੇ ਸਨ ਅਤੇ ਉਸੇ ਤਰ੍ਹਾਂ ਹੀ ਕਰਦੇ ਸਨ ਜਿਵੇਂ ਯਹੋਵਾ ਨੇ ਮੂਸਾ ਨੂੰ ਹੁਕਮ ਦਿੱਤਾ ਸੀ।
ਹੂੰ ਹੂੰ ਹਾਂ, ਇਸਰਾਈਲੀ ਉਹਦੀ ਸੁਣਦੇ ਸੀਗੇ ਤੇ ਉਸੇ ਤਰ੍ਹਾਂ ਕਰਦੇ ਸੀਗੇ ਜਿਵੇਂ ਮੂਸਾ ਨੇ ਜਿਵੇਂ ਮੂਸਾ ਨੂੰ ਯਹੋਵਾ ਨੇ ਹੁਕਮ ਦਿੱਤਾ ਸੀਗਾ। ਸੋ ਮੂਸਾ ਦੀ ਵੀ ਮੰਨਦੇ ਸੀਗੇ ਇਸਰਾਈਲੀ ਸਾਰੇ ਤੇ ਯਹੋਸ਼ੂਆ ਦੀ ਵੀ ਮੰਨਦੇ ਸੀਗੇ। ਯਹੋਸ਼ੂਆ ਨੂਨ ਦਾ ਪੁੱਤਰ ਆ ਔਰ ਯਹੋਸ਼ੂਆ ਮੂਸਾ ਦਾ ਸ਼ਾਗਿਰਦ ਆ ਔਰ ਯਹੋਸ਼ੂਆ ਉਹ ਸ਼ਖਸ ਆ ਜਿਹਨੇ ਇਸਰਾਈਲੀਆਂ ਨੂੰ ਮੂਸਾ ਤੋਂ ਬਾਅਦ ਇਸਰਾਈਲੀਆਂ ਦੀ ਅਗਵਾਈ ਕੀਤੀ। ਪਹਿਲਾਂ ਮੂਸਾ ਲੈ ਕੇ ਆਇਆ ਮਿਸਰ ਵਿੱਚੋਂ ਕੱਢ ਕੇ ਇਸਰਾਈਲੀਆਂ ਨੂੰ। ਉਹ ਤੋਂ ਬਾਅਦ ਜਦੋਂ ਮੂਸਾ ਮਰ ਗਿਆ, ਮੂਸਾ ਕਨਾਨ ਵਿੱਚ ਨਹੀਂ ਗਿਆ, ਪਰ ਮੂਸਾ ਜਿਹੜਾ ਸੀਗਾ ਕਨਾਨ ਵਿੱਚ ਪਹੁੰਚਣ ਤੋਂ ਪਹਿਲਾਂ ਹੀ ਪੂਰਾ ਹੋ ਗਿਆ। ਤੇ ਲਿਖਿਆ ਜਦੋਂ ਮੂਸਾ ਪੂਰਾ ਹੋ ਗਿਆ ਤੇ ਮੂਸਾ ਨੇ ਯਹੋਸ਼ੂਆ ਨੂੰ ਬੁਲਾਇਆ ਤੇ ਜ਼ਿੰਮੇਵਾਰੀ ਸਾਰੀ ਯਹੋਸ਼ੂਆ ਨੂੰ ਦੇ ਦਿੱਤੀ। ਸੋ ਯਹੋਸ਼ੂਆ ਉਹ ਖੁਦਾ ਦਾ ਬੰਦਾ ਆ, ਯਹੋਸ਼ੂਆ ਔਰ ਕਾਲੇਬ ਜਿਹੜੇ ਕਨਾਨ ਦੇ ਵਿੱਚ ਪਹੁੰਚ ਗਏ।
ਉਹ ਪੀੜ੍ਹੀ ਜਿਹੜੀ ਪੀੜ੍ਹੀ ਮਿਸਰ ਤੋਂ ਚੱਲੀ ਸੀਗੀ, ਜਿਹੜੇ ਪੁਰਾਣੇ ਲੋਕ ਮਿਸਰ ਤੋਂ ਚੱਲੇ ਸੀਗੇ, ਉਹਨਾਂ ਦੇ ਵਿੱਚ ਦੋ ਹੀ ਬੰਦੇ ਬਚੇ ਸੀਗੇ, ਇੱਕ ਯਹੋਸ਼ੂਆ, ਦੂਸਰਾ ਕਾਲੇਬ। ਇਹ ਦੋਨੋਂ ਕਨਾਨ ਦੇ ਵਿੱਚ ਪਹੁੰਚ ਗਏ। ਔਰ ਜਦੋਂ ਕਨਾਨ ਦੇ ਵਿੱਚ ਪਹੁੰਚ ਗਏ ਤੇ ਜਦੋਂ ਜਿਸ ਰਸਤੇ ਵਿੱਚੋਂ ਲੰਘਦੇ ਹੁੰਦੇ ਸੀਗੇ ਇਸਰਾਈਲੀ, ਇਸਰਾਈਲੀਆਂ ਦੇ ਨਾਲ ਹਾਲੇ ਵੀ ਬਹੁਤ ਸਾਰੇ ਦੇਸ਼ ਜਿਹੜੇ ਆ ਉਹ ਜਿਹੜਾ ਵਿਰੋਧ ਰੱਖ ਵਿਰੋਧ ਰੱਖਦੇ ਆ, ਵਿਰੋਧ ਕਰਦੇ ਆ, ਝਗੜਾ ਰੱਖਦੇ ਆ, ਝਗੜਾ ਕਰਦੇ ਆ ਨਾ। ਅਸੀਂ ਖਬਰਾਂ ਸੁਣਦੇ ਹਾਂ, ਸਭ ਤੋਂ ਵੱਡਾ ਜਿਹੜਾ ਦੁਸ਼ਮਣ ਇਸਰਾਇਲ ਦਾ ਫਲਸਤੀਨ, ਉਹਦਾ ਗੁਆਂਢੀ ਦੇਸ਼ ਹੈ, ਜਿੱਥੇ ਬਾਈਬਲ ਦੇ ਨਾਲ ਬਹੁਤ ਸੰਬੰਧ ਰੱਖਦੀਆਂ ਸਿਟੀਜ਼ ਆ ਉੱਥੇ, ਦੇਸ਼ ਆ, ਕੰਟਰੀਆਂ, ਸ਼ਹਿਰ ਆ ਜਿਹੜੀਆਂ ਇਸ ਬਾਈਬਲ ਨਾਲ ਸੰਬੰਧ ਰੱਖਦੀਆਂ। ਸੋ ਜਿਹੜੇ ਰਾਜੇ ਸੀਗੇ, ਜਿਵੇਂ ਯਹੋਸ਼ੂਆ ਮੂਸਾ ਆਉਂਦੇ ਸੀਗੇ ਤੇ ਰਸਤੇ ਵਿੱਚ ਬਹੁਤ ਸਾਰੇ ਰਾਜੇ ਪੈਂਦੇ ਸੀਗੇ, ਉਹਨਾਂ ਦੇ ਉਹਨਾਂ ਦੇ ਰਾਜ ਸੀਗੇ, ਦੇਸ਼ ਸੀਗੇ, ਉਹਨਾਂ ਨਾਲ ਲੜਦੇ ਸੀਗੇ। ਸੋ ਇਸੇ ਤਰ੍ਹਾਂ ਜਿਹੜਾ ਅੱਗੇ ਆ ਕੇ ਯਹੋਸ਼ੂਆ ਦੇ ਨਾਲ ਵੀ ਜਿਹੜਾ ਸੀ ਲੋਕਾਂ ਲੋਕ ਜਿਹੜੇ ਦੇਸ਼ ਸੀਗੇ ਉਹ ਬੈਰ ਰੱਖਦੇ ਸੀਗੇ, ਵਿਰੋਧ ਰੱਖਦੇ ਸੀਗੇ ਤੇ ਉਹਨਾਂ ਨੂੰ ਰੋਕਣਾ ਚਾਹੁੰਦੇ ਸੀਗੇ ਵੀ ਕਿਸੇ ਤਰ੍ਹਾਂ ਕਨਾਨ ਵਿੱਚ ਨਾ ਪਹੁੰਚ ਜਾਣ, ਉਹਨਾਂ ਨਾਲ ਲੜਾਈਆਂ ਕਰਦੇ ਹੁੰਦੇ ਸੀਗੇ। ਸੋ ਯਹੋਸ਼ੂਆ ਬੁੱਧ ਦੇ ਨਾਲ ਭਰਪੂਰ ਸੀਗਾ। ਔਰ ਯਹੋਸ਼ੂਆ ਦੇ ਬਾਰੇ ਅਸੀਂ ਹੋਰ ਥੋੜ੍ਹਾ ਸਿੱਖ ਲਈਏ। ਯਹੋਸ਼ੂਆ ਦੀ ਕਿਤਾਬ ਪਹਿਲਾ ਬਾਬ, ਪਹਿਲਾ ਚੈਪਟਰ, ਉਹਦੀ ਇੱਕ ਆਇਤ ਤੋਂ ਤਿੰਨ ਆਇਤ ਤੱਕ ਪੜ੍ਹਾਂਗੇ।
ਯਹੋਵਾ ਦੇ ਦਾਸ ਮੂਸਾ ਦੇ ਮਰਨ ਤੋਂ ਮਰਨ ਦੇ ਪਿੱਛੋਂ ਇਉਂ ਹੋਇਆ ਕਿ ਯਹੋਵਾ ਨੇ ਮੂਸਾ ਦੇ ਸੇਵਕ ਨੂਨ ਦੇ ਪੁੱਤਰ ਯਹੋਸ਼ੂਆ ਨੂੰ ਆਖਿਆ ਕਿ ਮੇਰਾ ਦਾਸ ਮੂਸਾ ਮਰ ਗਿਆ ਹੈ।
ਹੂੰ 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 ਹੂੰ
ਹੁਣ ਤੂੰ ਉੱਠ ਅਤੇ ਇਸ ਯਰਦਨ ਦੇ ਪਾਰ ਪਾਰ ਲੰਘ।
ਬਸ ਜੀ। ਪਹਿਲਾਂ ਪਰਮੇਸ਼ਰ ਕਿਹਨਾਂ ਗੱਲਬਾਤ ਕਰਦਾ ਹੁੰਦਾ ਸੀਗਾ? ਮੂਸਾ ਦੇ ਨਾਲ। ਪਹਿਲਾਂ ਪਰਮੇਸ਼ਰ ਕਿਹਨਾਂ ਗੱਲਬਾਤ ਕਰਦਾ ਸੀ ਤੇ ਹੁਣ ਕਿਹਦੇ ਨਾਲ ਗੱਲਬਾਤ ਕੀਤੀ ਆ? ਯਹੋਸ਼ੂਆ ਦੇ ਨਾਲ। ਕਿਉਂਕਿ ਯਹੋਸ਼ੂਆ ਮੂਸਾ ਦਾ ਹੀ ਸ਼ਾਗਿਰਦ ਆ, ਮੂਸਾ ਦਾ ਹੀ ਚੇਲਾ ਆ। ਤੇ ਜਦੋਂ ਮੂਸਾ ਮਰ ਗਿਆ, ਮੂਸਾ ਆਪਣੀ ਜ਼ਿੰਦਗੀ ਦੇ ਇੱਕ ਸੌ ਵੀਹ ਵਰ੍ਹੇ ਪੂਰੇ ਕਰਕੇ ਮਰ ਗਿਆ, ਤੇ ਉਸ ਤੋਂ ਬਾਅਦ ਯਹੋਵਾ ਨੇ ਯਹੋਸ਼ੂਆ ਨੂੰ ਜਿਹੜਾ ਸੀਗਾ ਇਸ ਕੰਮ ਦੇ ਵਾਸਤੇ ਚੁਣ ਲਿਆ। ਤੇ ਯਹੋਸ਼ੂਆ ਯਹੋਸ਼ੂਆ ਦੇ ਨਾਲ ਪਰਮੇਸ਼ਰ ਉਸੇ ਤਰ੍ਹਾਂ ਗੱਲਬਾਤ ਕੀਤੀ ਯਹੋਸ਼ੂਆ ਨੇ, ਜਿਵੇਂ ਪਰਮੇਸ਼ਵਰ ਦੇ ਪਰਮੇਸ਼ਰ ਮੂਸਾ ਦੇ ਨਾਲ ਗੱਲਬਾਤ ਕਰਦਾ ਹੁੰਦਾ ਸੀ। ਉਸ ਤੋਂ ਅੱਗੇ ਪੜ੍ਹਾਂਗੇ।
ਹੁਣ ਤੂੰ ਉੱਠ ਅਤੇ ਇਸ ਯਰਦਨ ਦੇ ਪਾਰ ਲੰਘ, ਤੂੰ ਅਤੇ ਇਹ ਸਾਰੇ ਲੋਕ ਉਸ ਦੇਸ਼ ਨੂੰ ਜਾਓ ਜਿਹੜਾ ਮੈਂ ਉਹਨਾਂ ਨੂੰ ਅਰਥਾਤ ਇਸਰਾਈਲੀਆਂ ਨੂੰ ਦਿੰਦਾ ਹਾਂ।
ਹੂੰ ਹੂੰ ਹੂੰ
ਸਾਰਾ ਥਾਂ ਜਿੱਥੇ ਤੇਰੇ ਪੈਰ ਦੀ ਤਲੀ ਰੱਖੀ ਜਾਵੇ, ਉਹ ਸਭ ਮੈਂ ਤੁਹਾਨੂੰ ਦਿੱਤਾ, ਜਿਵੇਂ ਮੈਂ ਮੂਸਾ ਨਾਲ ਵਚਨ ਕੀਤਾ ਸੀ।
ਹੂੰ ਹੂੰ ਹੂੰ
ਉਜਾੜ ਅਤੇ ਇਸ ਲਬਾ ਲਬਾਨੋਨ ਤੋਂ ਲੈ ਕੇ ਵੱਡੀ ਨਦੀ ਤੀਕ, ਜੋ ਫਰਾਤ ਦੀ ਨਦੀ ਹੈ, ਹਿੱਤੀਆਂ ਦੀ ਸਾਰਾ ਦੇਸ਼ ਸੂਰਜ।
ਹੂੰ ਹੂੰ ਤਿੰਨ ਤੱਕ ਤਿੰਨ ਤੱਕ ਹੀ ਪੜ੍ਹਨਾ ਸੀ। ਪਰਮੇਸ਼ਰ ਨੇ ਕਿਹਾ ਯਹੋਸ਼ੂਆ ਨੂੰ, ਜਿਵੇਂ ਮੈਂ ਮੂਸਾ ਦੇ ਨਾਲ ਵਚਨ ਕੀਤਾ ਸੀਗਾ ਉਸੇ ਤਰ੍ਹਾਂ ਮੈਂ ਤੇਰੇ ਨਾਲ ਵੀ ਵਚਨ ਵਚਨ ਕਰਦਾ ਹਾਂ। ਸੋ ਯਹੋਸ਼ੂਆ ਜਦੋਂ ਇਸਰਾਈਲੀਆਂ ਨੂੰ ਲੈ ਕੇ ਜਾ ਰਿਹਾ ਸੀਗਾ ਕਨਾਨ ਦੀ ਤਰਫ, ਉਸ ਸ਼ਹਿਰ ਦੇ ਵੱਲ ਜਾ ਰਿਹਾ ਸੀਗਾ ਜਿਸ ਸ਼ਹਿਰ ਦਾ ਪਰਮੇਸ਼ਰ ਨੇ ਵਾਅਦਾ ਕੀਤਾ ਸੀ ਮੂਸਾ ਦੇ ਨਾਲ ਤੇ ਅਬਰਾਹਮ ਦੇ ਨਾਲ, ਯਹੋਸ਼ੂਆ ਉਸ ਸ਼ਹਿਰ ਦੇ ਵੱਲ ਆਪਣੇ ਲੋਕਾਂ ਨੂੰ ਲੈ ਕੇ ਜਾ ਰਿਹਾ ਤੇ ਬਹੁਤ ਸਾਰੇ ਦੇਸ਼ਾਂ ਨੂੰ ਯਹੋਸ਼ੂਆ ਨੇ ਜਿੱਤ ਲਿਆ ਸੀਗਾ। ਆਮੀਨ, ਬੋਲੋ ਹਾਲੇਲੂਇਆ। ਯਹੋਸ਼ੂਆ ਰੱਬ ਦਾ ਪਿਆਰਾ ਭਗਤ ਵੀ ਸੀਗਾ ਤੇ ਇੱਕ ਬਹੁਤ ਤਕੜਾ ਯੋਧਾ ਵੀ ਸੀਗਾ, ਸ਼ੂਰਬੀਰ ਸੀਗਾ ਔਰ ਬੜੀ ਹਿੰਮਤ ਵਾਲਾ ਸੀਗਾ। ਇਸ ਕਰਕੇ ਹਿੰਮਤ ਵਾਲੇ ਬੰਦੇ ਨੂੰ ਹੀ ਪਰਮੇਸ਼ਵਰ ਨੇ ਚੁਣ ਲਿਆ। ਅਸੀਂ ਵੇਖਦੇ ਹਾਂ ਕਿ ਪਰਮੇਸ਼ਵਰ ਜਦੋਂ ਚੋਣ ਕਰਦਾ ਆ ਆਪਣੇ ਸੇਵਕ ਦੀ, ਤੇ ਬਹੁਤਿਆਂ ਨੂੰ ਬਹੁਤਿਆਂ ਦੇ ਵਿੱਚੋਂ ਚੁਣ ਕੇ ਲੈ ਕੇ ਆਉਂਦਾ। ਜਦੋਂ ਦਾਊਦ ਦਾ ਦਾਊਦ ਦਾ ਦਾਊਦ ਦੀ ਸਿਲੈਕਸ਼ਨ ਕੀਤੀ ਆ, ਦਾਊਦ ਨੇ ਪਰਮੇਸ਼ਰ ਚੁਣ ਲਿਆ ਆ ਕਿ ਉਹਦਾ ਦਾਊਦ ਦੇ ਪਿਤਾ ਯੱਸੀ ਨੇ ਆਪਣੇ ਸਾਰੇ ਪੁੱਤਰਾਂ ਨੂੰ ਅੱਗੇ ਲੈ ਕੇ ਆਇਆ। ਅੱਠ ਪੁੱਤਰ ਸੀਗੇ ਯੱਸੀ ਦੇ। ਕਿੰਨੇ ਪੁੱਤਰ ਸੀਗੇ ਦਾਊਦ ਸਨੇ? ਕਿੰਨੇ ਪੁੱਤਰ ਸੀਗੇ? ਅੱਠ ਪੁੱਤਰ। ਸੋ ਦਾਊਦ ਅੱਠਵਾਂ ਪੁੱਤਰ ਸੀਗਾ। ਸੱਤ ਪੁੱਤਰਾਂ ਤੱਕ ਯਹੋਵਾ ਪਰਮੇਸ਼ਰ ਦੇ ਸਾਹਮਣੇ ਆ ਗਏ, ਪਰ ਖੁਦਾ ਦੇ ਦਾਸ ਨੇ ਕਿਸੇ ਨੂੰ ਵੀ ਸਿਲੈਕਟ ਕੀਤਾ ਨਹੀਂ। ਤੇ ਪੁੱਛਿਆ ਫਿਰ ਜੱਸੀ ਨੂੰ ਕਿ ਤੇਰੇ ਹੋਰ ਵੀ ਕੋਈ ਪੁੱਤਰ ਹੈਗਾ? ਤੇ ਕੀ ਕਿਹਾ ਉਹਨੇ ਫਿਰ? ਉਹ ਕਹਿੰਦਾ ਹੈਗਾ ਇੱਕ ਹੋਰ ਆ, ਉਹ ਤਾਂ ਭੇਡਾਂ ਬੱਕਰੀਆਂ ਚਰਾਉਣ ਵਾਲਾ ਆ, ਛੋਟਾ ਆ ਸਭ ਤੋਂ, ਤੇ ਉਹ ਉਹ ਵੀ ਉਹ ਵੀ ਮੇਰਾ ਪੁੱਤਰ ਆ। ਤੇ ਫਿਰ ਨਬੀ ਨੇ ਕਿਹਾ ਕਿ ਉਹਨੂੰ ਬੁਲਾ ਕੇ ਲੈ ਕੇ ਆਓ ਮੇਰੇ ਕੋਲ। ਜਦੋਂ ਉਹਨੂੰ ਲੈ ਕੇ ਆਇਆ ਤੇ ਫਿਰ ਉਹ ਦਾਊਦ ਨੂੰ ਮਸਹ ਮਸਹ ਕਰ ਦਿੱਤਾ। ਬਹੁਤਿਆਂ ਦੇ ਵਿੱਚੋਂ ਪਰਮੇਸ਼ਰ ਇੱਕ ਨੂੰ ਇੱਕ ਨੂੰ ਖੜਾ ਕਰਦਾ ਹੈ। ਕਾਲੇਬ ਵੀ ਨਾਲ ਸੀਗਾ, ਪਰ ਯਹੋਸ਼ੂਆ ਨੂੰ ਪਰਮੇਸ਼ਵਰ ਨੇ ਜ਼ਿੰਮੇਵਾਰੀ ਦੇ ਦਿੱਤੀ ਕਿ ਤੂੰ ਜਾਣਾ ਆ ਔਰ ਇਸਰਾਈਲੀਆਂ ਨੂੰ ਉਸ ਕਨਾਨ ਸ਼ਹਿਰ ਤੱਕ ਪਹੁੰਚਾਉਣਾ ਆ। ਬੋਲੋ ਹਾਲੇਲੂਇਆ। ਆਓ ਅਸੀਂ ਇੱਕ ਹੋਰ ਹਿੱਸਾ ਪੜਾਂਗੇ ਬਾਈਬਲ ਦੇ ਵਿੱਚੋਂ, ਯਹੋਸ਼ੂਆ ਦੀ ਕਿਤਾਬ ਦਸ ਬਾਬ, ਯਹੋਸ਼ੂਆ ਦਸ ਬਾਬ ਉਸ ਦੀ ਬਾਰਾਂ ਤੋਂ ਪੜਾਂਗੇ।
ਤਦ ਯਹੋਸ਼ੂਆ ਨੇ ਯਹੋਵਾ ਨਾਲ ਉਸ ਦਿਨ ਜਦ ਯਹੋਵਾ ਨੇ ਅਮੋਰੀਆਂ ਨੂੰ ਇਸਰਾਈਲੀਆਂ ਦੇ ਇਸਰਾਈਲੀਆਂ ਨੂੰ ਦੇ ਦਿੱਤਾ, ਗੱਲ ਕੀਤੀ ਅਤੇ ਇਸਰਾਈਲੀਆਂ ਦੇ ਵੇਖਦਿਆਂ ਆਇਆ, ਹੇ ਸੂਰਜ।
ਹੂੰ ਹੂੰ ਬਸ ਬਸ ਇਸ ਜਗ੍ਹਾ ਤੇ ਜੋ ਬਾਰਾਂ ਤੁਸੀਂ ਪੜ੍ਹੀ ਆ, ਉਹ ਆਇਤ ਸਾਨੂੰ ਸਾਡੇ ਜਿਹੜੇ ਇਸ ਵਚਨ ਦੇ ਹਿੱਸੇ ਨੂੰ ਕਲੀਅਰ ਕਰ ਦੇਗੀ।